ਅੱਜ ਬੜੇ ਦਿਨਾਂ ਬਾਅਦ ਆਪਾਂ ਫੇਰ ਇੱਕ ਕਿਤਾਬ ਦੀ ਗੱਲ ਕਰਨ ਲੱਗੇ ਹਾਂ, ਜਿਹਨੂੰ ਮੈਂ ਕਹਿੰਦਾ ਕਿ ਵੀਡੀਓ ਰਿਵਿਊ। ਅੱਜ ਜਿਸ ਕਿਤਾਬ ਦਾ ਆਪਾਂ ਵੀਡੀਓ ਰਿਵਿਊ ਕਰਨ ਲੱਗੇ ਹਾਂ, ਉਹ ਕਿਤਾਬ ਹੈਗੀ ਆ Jasvir Rana the, The Story of Mangal Singh, ਇੱਕ ਵਾਲੀਬਾਲ ਕੋਚ ਦੀ ਜੀਵਨ ਕਥਾ। ਦੇਖੋ, ਪੰਜਾਬੀ ਦੇ ਵਿੱਚ ਅਸਲ ਦੇ ਵਿੱਚ ਤਾਂ ਜਿਹੜਾ ਖੇਡ ਸਾਹਿਤ ਆ ਉਹ ਬਹੁਤ ਘੱਟ ਰਚਿਆ ਗਿਆ। ਬਲਵੀਰ ਸਿੰਘ ਕੰਵਲ ਨੇ ਕੁਝ ਪਹਿਲਵਾਨਾਂ ਬਾਰੇ ਲਿਖਿਆ, ਫਿਰ ਪ੍ਰਿੰਸੀਪਲ ਸਰਵਨ ਸਿੰਘ ਨੇ ਲਿਖਿਆ, ਗੁਰਮੇਲ ਮੜਾੜ ਨੇ ਕੁਝ ਇਸ ਕਿਸਮ ਦੀਆਂ ਕਹਾਣੀਆਂ ਲਿਖੀਆਂ, ਵਰਿਆਮ ਸਿੰਘ ਸੰਧੂ ਨੇ ਕੁਸ਼ਤੀ ਦਾ ਧਰੂ ਤਾਰਾ ਕਿਤਾਬ ਦੇ ਵਿੱਚ ਪਹਿਲਵਾਨ ਕਰਤਾਰ ਸਿੰਘ ਦੇ ਜੀਵਨ ਨੂੰ ਲਿਖਿਆ। ਫਲਾਈਂਗ ਸਿੱਖ ਮਿਲਖਾ ਸਿੰਘ ਦੀ ਜਿਹੜੀ ਜੀਵਨੀ ਆ ਉਹ ਕਿਹਾ ਜਾਂਦਾ ਹੈ ਕਿ ਪ੍ਰਸਿੱਧ ਇਨਕਲਾਬੀ ਕਵੀ ਪਾਸ਼ ਨੇ ਲਿਖੀ ਸੀ। ਅਸਲ ਦੇ ਵਿੱਚ ਤਾਂ ਇਹ ਕਿ ਪੰਜਾਬੀ ਦੇ ਵਿੱਚ ਜਿਹੜਾ ਵੱਖਰੀ ਵੰਨਗੀ ਵਜੋਂ ਖੇਡ ਸਾਹਿਤ 'ਤੇ ਬਹੁਤ ਘੱਟ ਲਿਖਿਆ ਗਿਆ, ਇਹ ਕੁਝ ਗਿਣਵੇਂ ਚੁਣਵੇਂ ਨਾਂ ਹੀ ਆ। ਇਸ ਤੋਂ ਇਲਾਵਾ ਕੁਝ ਜਿਹੜਾ ਕੰਮ ਹੋਇਆ ਉਹ ਹੋਇਆ ਕਿ ਕਬੱਡੀ ਦੇ ਖਿਡਾਰੀਆਂ 'ਤੇ, ਉਹ ਵੀ ਪਿਛਲੇ ਕਹਿ ਲਓ ਕਿ ਪੰਦਰਾਂ ਕੁ ਸਾਲਾਂ ਤੋਂ ਹੀ ਇਸ ਗੱਲ ਦਾ ਰਿਵਾਜ ਪਿਆ ਕਿ ਕਬੱਡੀ ਦੇ ਖਿਡਾਰੀਆਂ ਦੀ ਜੀਵਨੀ ਲਿਖੀ ਜਾਂਦੀ, ਜਾਂ ਜਿਹੜੇ ਹੋਰ ਖੇਤਰ ਵਿੱਚ ਪ੍ਰਸਿੱਧ ਹੋ ਜਾਂਦੇ ਆ ਜਿਵੇਂ ਪਹਿਲਵਾਨ ਦਾਰਾ ਸਿੰਘ, ਤਾਂ ਉਹਨਾਂ ਨੇ ਆਪਣੀ ਜਿਹੜੀ ਹੈਗੀ ਆ ਜੀਵਨੀ, ਸਵੈ ਜੀਵਨੀ ਲਿਖੀ ਸੀ। ਪਰ ਬਹੁਤਾ ਜਿਹੜਾ ਸਾਡਾ ਖੇਡਾਂ ਨਾਲ ਸੰਬੰਧਿਤ ਸਾਹਿਤ ਆ ਉਹ ਅਸਲ ਦੇ ਵਿੱਚ ਤਾਂ ਅਖਬਾਰਾਂ ਦੇ ਲਈ ਲਿਖੇ ਗਏ ਛੋਟੇ ਜੀਵਨ ਬਿਊਰੇ ਜਾਂ ਜੀਵਨ ਵਰਤਾਂਤ ਆ ਅਤੇ ਜਾਂ ਖੇਡ ਪ੍ਰੋਗਰਾਮਾਂ ਦੀਆਂ ਰਿਪੋਰਟਾਂ ਨੇ। ਨਿਸ਼ਚੈ ਹੀ ਇਸ ਖੇਤਰ ਦੇ ਵਿੱਚ ਸੁਖਦਰਸ਼ਨ ਚਾਹਲ ਨੇ, ਨਵਦੀਪ ਗਿੱਲ ਨੇ ਅੱਛਾ ਕੰਮ ਕੀਤਾ, ਪਰ ਇਸ ਦੇ ਬਾਵਜੂਦ ਜਿਸ ਪੱਧਰ 'ਤੇ ਸਾਡੇ ਹਾਕੀ ਦੇ ਖਿਡਾਰੀਆਂ ਦੀ, ਸਾਡੇ ਐਥਲੈਟਿਕਸ ਦੇ ਖਿਡਾਰੀਆਂ ਦਾ, ਸਾਡੇ ਕਬੱਡੀ ਦੇ ਖਿਡਾਰੀਆਂ ਦੇ ਬਾਰੇ ਲਿਖਿਆ ਜਾਣਾ ਬਣਦਾ, ਉਸ ਪੱਧਰ 'ਤੇ ਨਹੀਂ ਲਿਖਿਆ ਗਿਆ। ਹਾਲਾਂਕਿ ਕਬੱਡੀ ਦੇ ਖਿਡਾਰੀਆਂ ਬਾਰੇ ਅੱਜ ਕੱਲ੍ਹ ਕਾਫੀ ਲਿਖਿਆ ਜਾਂਦਾ ਹੈਗਾ, ਉਸ ਸੰਬੰਧੀ ਵੀ ਇੱਕ ਵੱਖਰੀ ਉਹਦੀ ਆਰਥਿਕਤਾ ਹੈਗੀ।
ਗੁਰਪ੍ਰੀਤ ਸਹਿਜੀ ਵਰਗਿਆਂ ਨੇ ਇਸ ਖੇਤਰ ਦੇ ਵਿੱਚ ਕਿਤਾਬਾਂ ਲਿਖੀਆਂ। ਜਿਸ ਸਮੇਂ ਮੈਂ ਆਪਣੇ ਇੱਕ ਵਿਦਿਆਰਥੀ ਸੁਖਦਰਸ਼ਨ ਸਿੰਘ ਚਾਹਲ ਨੂੰ ਪੀ ਐਚ ਡੀ ਦਾ ਕੰਮ ਕਰਾਇਆ ਖੇਡ ਸਾਹਿਤ 'ਤੇ, ਤਾਂ ਉਦੋਂ ਮੈਨੂੰ ਪਤਾ ਲੱਗਿਆ ਕਿ ਹੋਰਨਾਂ ਭਾਸ਼ਾਵਾਂ ਦੇ ਵਿੱਚ ਤਾਂ ਖੇਡਾਂ ਦੇ ਵੱਖਰੇ ਮੈਗਜ਼ੀਨ ਚੱਲਦੇ ਆ, ਵਿਅਕਤੀ ਇੱਕ ਇੱਕ ਵਿਅਕਤੀ ਦੀਆਂ ਕਈ ਕਈ ਜੀਵਨੀਆਂ ਲਿਖਣੀਆਂ ਮਿਲਦੀਆਂ, ਖੁਦ ਦੀਆਂ ਸਵੈ ਜੀਵਨੀਆਂ ਵੱਖ-ਵੱਖ ਜਿਹੜੀਆਂ ਫਰਮਾਂ ਉਹਨਾਂ ਤੋਂ ਲਿਖਵਾਉਂਦੀਆਂ ਜਿਹੜੀਆਂ ਪ੍ਰਕਾਸ਼ਨ ਅਦਾਰੇ ਨੇ। ਪਰ ਪੰਜਾਬੀ ਦੇ ਵਿੱਚ ਜਿਵੇਂ ਆਪਾਂ ਪਹਿਲਾਂ ਵੀ ਗੱਲ ਕਰ ਚੁੱਕੇ ਹਾਂ ਕਿ ਰਿਵਾਜ ਘੱਟ, ਪਰ ਹੁਣ ਇਸ ਪਾਸੇ ਵੱਲ ਕੁਝ ਰੁਝਾਨ ਵਧਿਆ। ਤਾਂ JasvirRana ਨੇ ਲਿਖੀ ਆ the story of Mangal Singh. ਪਹਿਲਾਂ ਤਾਂ ਮੈਂ ਇਸ ਗੱਲ ਲਈ ਮੁਬਾਰਕਬਾਦ ਦਿੰਦਾ ਹਾਂ ਕਿ ਉਹਨਾਂ ਨੇ ਖੇਡ ਸਾਹਿਤ ਦੇ ਵਿੱਚ ਲਿਖਿਆ। ਅਸੀਂ ਜਾਣਦੇ ਹਾਂ ਕਿ ਕਹਾਣੀਕਾਰ ਵਜੋਂ, ਨਾਵਲਕਾਰ ਵਜੋਂ ਤਾਂ ਉਸ ਨੂੰ ਸੰਪਾਦਕ ਦੇ ਤੌਰ 'ਤੇ ਤਾਂ JasvirRana ਨੂੰ ਸਾਰੇ ਲੋਕ ਜਾਣਦੇ ਨੇ, ਪਰ ਖੇਡ ਸਾਹਿਤ ਲੇਖਕ ਵਜੋਂ ਸ਼ਾਇਦ ਉਹਦੀ ਇਹ ਪਹਿਲੀ ਕਿਤਾਬ ਹੈਗੀ। ਦੂਜੀ ਜਿਹੜੀ ਗੱਲ ਮਹੱਤਵਪੂਰਨ ਆ ਕਿ ਆਮ ਕਰਕੇ ਉਹਨਾਂ ਵਿਅਕਤੀਆਂ ਬਾਰੇ ਤਾਂ ਲਿਖਿਆ ਜਾਂਦਾ ਹੈ ਜਿਹੜੇ ਵਿਅਕਤੀ ਬਹੁਤ ਹੀ ਜ਼ਿਆਦਾ ਪ੍ਰਸਿੱਧ ਹੋਣ, ਜਿਵੇਂ ਦਾਰਾ ਸਿੰਘ ਹੋ ਗਿਆ, ਕਰਤਾਰ ਸਿੰਘ ਹੋ ਗਿਆ, ਮਿਲਖਾ ਸਿੰਘ ਹੋ ਗਿਆ। ਪਰ ਉਹਨਾਂ ਖਡ ਵੱਡੇ ਖਿਡਾਰੀਆਂ ਨੂੰ ਜਿਹੜੀਆਂ ਘੜਨ ਵਾਲੀਆਂ ਸ਼ਖਸੀਅਤਾਂ, ਭਾਵ ਜਿਹੜੇ ਕੋਚ ਨੇ, ਉਹਨਾਂ ਬਾਰੇ ਬਹੁਤ ਘੱਟ ਲਿਖਿਆ ਮਿਲਦਾ। ਤਾਂ ਇਸ ਪ੍ਰਸੰਗ ਦੇ ਵਿੱਚ ਜਿਹੜਾ ਮੈਂਗਲ ਸਿੰਘ ਆ, ਉਹ ਖੁਦ ਕੋਈ ਬਹੁਤਾ ਵੱਡਾ ਵਾਲੀਬਾਲ ਦਾ, ਕਿ ਜਿਹਨੂੰ ਕਹਿ ਸਕਦੇ ਹਾਂ ਕਿ ਓਲੰਪੀਅਨ ਜਾਂ ਉਸ ਤਰ੍ਹਾਂ ਦਾ ਨੈਸ਼ਨਲ ਲੈਵਲ ਦਾ ਖਿਡਾਰੀ ਨਹੀਂ ਸੀਗਾ, ਇੰਟਰਨੈਸ਼ਨਲ ਲੈਵਲ ਦਾ ਖਿਡਾਰੀ ਨਹੀਂ ਸੀਗਾ। ਉਹ ਖਿਡਾਰੀ ਸੀ, ਵੱਡੀ ਗੱਲ ਉਹਦੀ ਕੋਚਿੰਗ ਦੀ ਸੀ। ਤਾਂ ਇਸ ਪੱਖੋਂ ਵੀ ਇਹ ਮਹੱਤਵਪੂਰਨ ਆ ਕਿ ਕੋਚ ਦੀ ਜ਼ਿੰਦਗੀ ਨੂੰ, ਉਹਦੇ ਜੀਵਨ ਨੂੰ ਚਿੱਤਰਿਆ। ਅਗਲੀ ਜਿਹੜੀ ਗੱਲ ਹੈਗੀ ਆ ਉਹ ਇਹ ਵੀ ਆ ਕਿ ਇਹ ਕੇਵਲ ਨਾ ਤਾਂ ਮੈਂਗਲ ਸਿੰਘ ਦੀ ਜੀਵਨੀ ਹੈ, ਇਹ ਅਸਲ ਦੇ ਵਿੱਚ ਤਾਂ ਮੈਂਗਲ ਸਿੰਘ ਦੀ ਜੀਵਨੀ ਦੇ ਨਾਲੋਂ ਨਾਲ ਪੰਜਾਬ ਦੇ ਸਕੂਲਾਂ, ਪੇਂਡੂ ਸਕੂਲਾਂ, ਪਿੰਡਾਂ ਦੇ ਵਿੱਚ ਕੀ ਸਥਿਤੀ ਆ, ਕੀ ਹਾਲਤ ਆ ਖੇਡਾਂ ਦੀ, ਉੱਥੇ ਜਿਹੜੇ ਬੰਦੇ ਨਿਸ਼ਕਾਮ ਭਾਵ ਨਾਲ ਕਰਮ ਕਰਦੇ ਨੇ, ਉਹਨਾਂ ਦਾ ਜੀਵਨ ਚਿੱਤਰਿਆ ਗਿਆ। ਤਾਂ ਉਸ ਪੱਖੋਂ ਇਹ ਜਿਹੜਾ ਮੈਂਗਲ ਸਿੰਘ ਆ, ਇਹ amargarh ਸਕੂਲ ਦੇ ਵਿੱਚ ਸਰੀਰਕ ਸਿੱਖਿਆ ਦਾ ਅਧਿਆਪਕ ਸੀ, ਨਾਲ ਉਹਦੇ ਹਰਨਾਮ ਸਿੰਘ ਤੇ ਲਛਮਣ ਸਿੰਘ ਉਹਦੇ ਸਾਥੀ ਵੀ ਸੀ, ਜਿਹੜੇ ਉਹਦੇ ਕਿਸੇ ਅਧਿਆਪਕ ਵੀ ਰਹੇ। ਉਹਨਾਂ ਨੇ ਵਾਲੀਬਾਲ ਨੂੰ, ਕਬੱਡੀ ਨੂੰ ਕਿਵੇਂ ਪ੍ਰਮੋਟ ਕੀਤਾ, ਉਹਦੀ ਗਾਥਾ ਹੈ। ਤੇ ਇਹ ਜਿਹੜੀ ਗਾਥਾ ਹੈ, ਇਹ ਅਸਲ ਦੇ ਵਿੱਚ ਤਾਂ ਬਹੁਤ ਸਾਰੇ ਲੋਕਾਂ ਲਈ ਪ੍ਰੇਰਨਾ ਸਰੋਤ ਵੀ ਹੋ ਸਕਦੀ ਹੈ।
ਮੈਂਗਲ ਸਿੰਘ ਦਾ ਜੀਵਨ ਵੀ ਹੈ, ਮੈਂਗਲ ਸਿੰਘ ਦੇ ਸ਼ਾਗਿਰਦਾਂ ਦੇ ਬਾਰੇ ਵੀ ਇਸ ਵਿੱਚ ਬਿਆਨ ਹੈ। ਸਿਰਫ ਮੈਂਗਲ ਸਿੰਘ ਦੇ ਸ਼ਾਗਿਰਦਾਂ ਬਾਰੇ ਬਿਆਨ ਹੀ ਨਹੀਂ, ਇਹ ਕਿਤਾਬ ਅਸਲ ਵਿੱਚ ਤਾਂ ਸਾਨੂੰ ਉਸ ਸਮੇਂ ਦੇ ਪੇਂਡੂ ਸਕੂਲਾਂ ਵਿੱਚ ਖੇਡਾਂ ਲਈ ਕਿਹੋ ਜਿਹਾ ਮਾਹੌਲ ਸੀ ਅਤੇ ਇੱਕ ਕੋਚ ਦੀ ਜਾਂ ਪ੍ਰੇਰਨਾ ਸਰੋਤ ਦੀ ਜਾਂ ਇੱਕ ਅਧਿਆਪਕ ਦਾ ਕੀ ਰੋਲ ਹੁੰਦਾ, ਉਸ ਨੂੰ ਵੀ ਦਰਸਾਉਂਦੀ ਹੈ। ਇਹਦੇ ਵਿੱਚ ਇੱਕ ਵਾਰ-ਵਾਰ ਗੱਲ ਜ਼ਿਕਰ ਆਉਂਦਾ ਹੈ ਕਿ ਜਿਹੜਾ ਮੈਂਗਲ ਸਿੰਘ ਆ ਉਹ ਅਨੁਸ਼ਾਸਨ ਪਸੰਦ ਸੀ। ਅਨੁਸ਼ਾਸਨ ਪਸੰਦ ਦਾ ਜਿਹੜਾ ਦੂਜਾ ਪਾਸਾ ਹੈ ਉਹ ਇਹ ਵੀ ਆ ਕਿ ਅਨੁਸ਼ਾਸਨ ਕਾਇਮ ਕਰਨ ਲਈ ਉਹ ਆਪਦੇ ਭਤੀਜੇ ਨੂੰ ਵੀ ਛਟੀਆਂ ਨਾਲ ਕੁੱਟਦਾ ਹੈ। ਕੀ ਇਹ ਸੰਭਵ ਆ? ਜਿਉਂ-ਜਿਉਂ ਨਵਾਂ ਸਮਾਂ ਆਉਂਦਾ ਜਾਂਦਾ ਤਾਂ ਅਸੀਂ ਹਰ ਗੱਲ ਨੂੰ ਜਿਹੜੀਆਂ ਟੀਚਰ ਦੀ ਜਾਂ ਕੋਚ ਦੀ ਜਾਂ ਗੁਰੂ ਦੀ ਜਿਹੜੀ ਝਿੜਕ ਵੀ ਨਹੀਂ ਸਹਿੰਦੇ, ਤਾਂ ਉਸ ਹਾਲਤ ਵਿੱਚ ਲੱਗਦਾ ਹੈ ਕਿ ਜਿਹੜਾ ਇਹਨਾਂ ਚੀਜ਼ਾਂ ਦਾ ਵੀ ਮੁੱਲ ਹੁੰਦਾ ਹੈ ਕਿ ਮਾਂ ਪਿਓ ਦੀਆਂ ਜਿਹੜੀਆਂ ਗਾਲਾਂ, ਘਿਓ ਦੀਆਂ ਨਾਲਾਂ, ਅਤੇ ਗੁਰੂ ਵੀ ਜਿਹੜਾ ਹੁੰਦਾ ਉਹ ਵੀ ਇੱਕ ਤਰ੍ਹਾਂ ਦਾ ਤੁਹਾਡਾ ਮਾਪਾ ਹੀ ਹੁੰਦਾ। ਉਸ ਸਥਿਤੀ ਦੇ ਵਿੱਚ ਕਿਵੇਂ ਅਨੁਸ਼ਾਸਨਬੱਧ ਕਰਨਾ, ਕਿਉਂਕਿ ਖਿਡਾਰੀਆਂ ਦੀ ਉਮਰ ਵੀ ਉਹ ਹੁੰਦੀ ਆ ਕਿ ਜਿਹੜੀ ਸਭ ਤੋਂ ਵੱਧ ਐਨਰਜੀ ਵਾਲੀ ਵੀ ਹੁੰਦੀ ਹੈ, ਸ਼ਕਤੀ ਵਾਲੀ ਵੀ ਹੁੰਦੀ ਹੈ, ਊਰਜਾ ਵਾਲੀ ਵੀ ਹੁੰਦੀ ਹੈ, ਤੇ ਨਾਲ ਦੀ ਨਾਲ ਹੀ ਉਹ ਸਮਾਂ ਹੁੰਦਾ ਕਿ ਜਦੋਂ ਜਿਹਨੂੰ ਕਹਿੰਦੇ ਆ ਕਿ ਬੰਦਾ ਕਿਸੇ ਦੀ ਪਰਵਾਹ ਨਹੀਂ ਕਰਦਾ, ਕਿਉਂਕਿ ਜਵਾਨੀ ਦੇ ਨਵੇਂ-ਨਵੇਂ ਜਿਹੜੇ ਹਾਰਮੋਨ ਆ ਉਹ ਸਰੀਰ 'ਚ ਆਏ ਹੁੰਦੇ ਆ, ਤਾਂ ਉਹੀ ਸ਼ਕਤੀ ਖੇਡਾਂ 'ਚ ਵੀ ਲੱਗਣੀ ਹੁੰਦੀ ਹੈ ਅਤੇ ਉਹੀ ਸ਼ਕਤੀ ਅਵਗਿਆ ਵੀ ਕਰਦੀ ਹੈ। ਉਸ ਨੂੰ ਮੈਂਗਲ ਸਿੰਘ ਕਿਸ ਤਰ੍ਹਾਂ ਚੈਨਲਾਈਜ਼ ਕਰਦਾ ਸੀ, ਕਿਸ ਤਰ੍ਹਾਂ ਉਹਨੂੰ ਸਿੱਧੇ ਰਾਹ ਪਾਉਂਦਾ ਸੀ, ਬੜੀਆਂ ਗੱਲਾਂ ਨੇ। ਕਿਤਾਬ ਦੇ ਵਿੱਚ ਸਿੱਧੇ ਤੌਰ 'ਤੇ ਕੋਈ ਉਪਦੇਸ਼ ਨਹੀਂ ਦਿੰਦੀ, ਪਰ ਉਹਦੇ ਜੀਵਨ ਦੇ ਵਿੱਚੋਂ ਬਹੁਤ ਕੁਝ ਸਿੱਖਿਆ ਜਾ ਸਕਦਾ ਹੈਗਾ। ਮੈਂ ਸਮਝਦਾ ਕਿ ਅਜਿਹੀਆਂ ਕਿਤਾਬਾਂ ਹੋਰ ਵੀ ਲਿਖੀਆਂ ਜਾਣੀਆਂ ਚਾਹੀਦੀਆਂ, ਪਰ ਮੇਰਾ ਇੱਕ ਸੁਝਾਅ ਹੈ, ਉਹ ਇਹ ਕਿ ਇੱਕੋ ਕਿਤਾਬ ਦੇ ਵਿੱਚ ਕਈ ਵਾਰ ਅਸੀਂ ਸਾਰਾ ਕੁਝ ਭਰਨ ਦੀ ਕੋਸ਼ਿਸ਼ ਕਰਦੇ ਹਾਂ, ਉਹਦੇ ਵਿੱਚ ਉਹਦੀਆਂ ਪ੍ਰਾਪਤੀਆਂ ਵੀ ਦੱਸ ਦਿੱਤੀਆਂ ਜਾਣ, ਉਹਦਾ ਬਾਇਓਡਾਟਾ ਵੀ ਦੱਸ ਦਿੱਤਾ ਜਾਵੇ, ਉਹਦੇ ਬਾਰੇ ਫੋਟੋਆਂ ਵੀ ਲਾ ਦਿੱਤੀਆਂ ਜਾਣ, ਤਾਂ ਜਿਹੜਾ ਵਿਧਾ ਉਹਦੇ ਨਾਲ ਕਿਤੇ ਅਸੀਂ ਕਹਿ ਸਕਦੇ ਹਾਂ ਕਿ ਧੱਕਾ ਕਰ ਜਾਂਦੇ ਹਾਂ। ਮੈਨੂੰ ਲੱਗਦਾ ਕਿ ਜੇ ਜਸਵੀਰ ਰਾਣਾ ਇਸ ਨੂੰ ਨਾਵਲ ਵਿੱਚ ਢਾਲਦਾ ਉਹ ਵੀ ਬਹੁਤ ਵਧੀਆ ਹੋਣਾ ਸੀ, ਜਾਂ ਇਹਨੂੰ ਸ਼ੁੱਧ ਰੂਪ ਵਿੱਚ ਜੀਵਨ ਕਥਾ ਦੇ ਰੂਪ ਵਿੱਚ ਹੀ ਪੇਸ਼ ਕਰਦਾ ਤਾਂ ਜ਼ਿਆਦਾ ਵਧੀਆ ਹੋਣਾ ਸੀਗਾ। ਪਰ ਆਪਣੇ ਆਪ ਦੇ ਵਿੱਚ ਇਹ ਕਿਤਾਬ ਇੱਕ ਕੀ ਕਹਿ ਸਕਦੇ ਹਾਂ ਕਿ ਦਸਤਾਵੇਜ਼ ਆ ਕਿ ਜਿਹੜਾ ਉਸ ਸਮੇਂ ਨੂੰ ਦਰਸਾਉਂਦਾ। ਨਿਸ਼ਚੇ ਹੀ ਜਿਹੜੇ ਮੈਂਗਲ ਸਿੰਘ ਦੇ ਪਰਿਵਾਰਕ ਮੈਂਬਰ ਨੇ, ਉਹਦੇ ਸ਼ਾਗਿਰਦ ਨੇ, ਉਹਦੇ ਨਾਲ ਉਹਦੇ ਤੋਂ ਬਾਅਦ ਵਾਲੀਬਾਲ ਦੀ ਖੇਡ ਨੂੰ ਪਿਆਰ ਕਰਨ ਵਾਲੇ ਆ, ਉਹਨਾਂ ਲਈ ਇਹ ਕਿਤਾਬ ਪ੍ਰੇਰਨਾ ਸਾਬਤ ਹੋਵੇਗੀ। ਇੱਕ ਗੱਲ ਮੈਂ ਇਹਦੇ ਨਾਂ ਬਾਰੇ ਵੀ ਕਹਿਣਾ ਚਾਹੁੰਦਾ, ਪਹਿਲਾਂ ਅੰਗਰੇਜ਼ੀ ਦੇ ਕੋਈ ਸ਼ਬਦ ਪੰਜਾਬੀ 'ਚ ਆਉਂਦੇ ਸੀ, ਫਿਰ ਫਿਲਮਾਂ ਵਾਲਿਆਂ ਨੇ ਫਿਲਮਾਂ ਦੇ ਟਾਈਟਲ ਵੀ ਅੰਗਰੇਜ਼ੀ ਦੇ ਵਿੱਚ ਰੱਖਣੇ ਸ਼ੁਰੂ ਕਰ ਦਿੱਤੇ। ਫਿਰ ਇਹ ਜਿਹੜੀ ਬਿਮਾਰੀ ਕਹਿ ਦਈਏ ਜਾਂ ਇਹ ਜਿਹੜੀ ਰੁਚੀ ਆ, ਇਹ ਗਾਣਿਆਂ ਦੇ ਵਿੱਚ ਆਉਣੀ ਸ਼ੁਰੂ ਹੋਈ। ਹੁਣ ਸਾਡੀਆਂ ਜਿਹੜੀਆਂ ਸਾਹਿਤਕ ਖੇਤਰ ਦੀਆਂ ਕਿਤਾਬਾਂ ਉਹਨਾਂ 'ਚ ਵੀ ਆਉਣੀ ਸ਼ੁਰੂ ਹੋ ਗਈ the story of the Mangal Singh. ਜਦੋਂ ਥੱਲੇ ਲਿਖ ਹੀ ਦਿੱਤਾ ਇੱਕ ਵਾਲੀਬਾਲ ਕੋਚ ਦੀ ਜੀਵਨ ਕਥਾ, ਤਾਂ ਸਾਨੂੰ ਜਿਹੜਾ ਵੱਡਾ ਸਿਰਲੇਖ ਆ ਉਹਦਾ ਸਟੋਰੀ ਆਫ ਮੈਂਗਲ ਸਿੰਘ ਕਿਉਂ ਕੱਢਣਾ ਪਿਆ? ਮੈਨੂੰ ਇੱਥੇ ਪਾਤਰ ਸਾਹਿਬ ਦੀ ਗੱਲ ਯਾਦ ਆਉਂਦੀ ਆ ਕਿ ਪਾਤਰ ਸਾਹਿਬ ਇੱਕ ਥਾਂ 'ਤੇ ਕਹਿੰਦੇ ਆ, ਇੱਕ ਆਪਣੀ ਨਜ਼ਮ ਦੇ ਵਿੱਚ ਭਾਵ ਇਹ ਪ੍ਰਗਟ ਕਰਦੇ ਆ ਕਿ ਭਾਈ ਜਿਹੜੇ ਛੜੇ ਆ ਉਹਨਾਂ ਦੇ ਘਰੇ ਤਾਂ ਤੁਸੀਂ ਕਹਿ ਲਓ ਕਦੇਸਣਾ ਵਸਾ ਲਓ, ਪਰ ਵਸਦੇ ਰਸਦੇ ਘਰ ਤਾਂ ਨਾ ਉਜਾੜੋ। ਜਦੋਂ ਸਾਡੇ ਕੋਲ ਇੱਕ ਵਾਲੀਬਾਲ ਕੋਚ ਦੀ ਜੀਵਨ ਕਥਾ ਸੀ, ਫਿਰ the story of Mangal Singh ਲਿਖਣ ਦੀ ਕੀ ਲੋੜ ਸੀ? ਸ਼ਾਇਦ ਇਹਦਾ ਮੰਤਵ ਇਹ ਹੋਵੇ ਕਿ ਲੇਖਕ ਦੇ ਮਨ ਵਿੱਚ, ਜਸਵੀਰ ਸਿੰਘ ਰਾਣਾ ਦੇ ਮਨ ਵਿੱਚ ਹੋਵੇ ਕਿ ਇਹਦੇ ਨਾਲ ਜਿਹੜੀ ਨਵੀਂ ਪੀੜ੍ਹੀ ਹੈ, ਜਿਹਨੂੰ ਅਸੀਂ ਯੰਗਸਟਰ ਜਨਰੇਸ਼ਨ ਕਹਿੰਦੇ ਆ, ਕਿ ਸ਼ਾਇਦ ਉਹ ਇਹਦੇ ਨਾਲ ਜੁੜਾਅ ਮਹਿਸੂਸ ਕਰੇਗੀ, ਇਹਦੇ ਨਾਲ ਨੇੜਤਾ ਮਹਿਸੂਸ ਕਰੂਗੀ, ਸ਼ਾਇਦ ਇਸ ਤੋਂ ਇਹ ਨਾਂ ਰੱਖਿਆ। ਪਰ ਮੈਨੂੰ ਆਪਣੇ ਆਪ ਦੇ ਵਿੱਚ ਹੀ ਲੱਗਿਆ ਕਿ ਪੰਜਾਬੀ ਦੀ ਕਿਤਾਬ ਦਾ ਨਾਂ ਇਹ ਅੰਗਰੇਜ਼ੀ ਦੇ ਵਿੱਚ ਆਪਾਂ ਕਿਉਂ ਰੱਖਿਆ ਹੈਗਾ। ਇਹ ਇਹ ਕੋਈ ਇਹ ਨਹੀਂ ਕਿ ਇਹਦੇ ਵਿੱਚ ਕੋਈ ਗਲਤੀ ਕੱਢਣ ਵਾਲੀ ਗੱਲ ਹੈ ਜਾਂ ਜਸਵੀਰ ਰਾਣੇ ਦੀ ਕੋਈ ਗਲਤੀ ਹੈ। ਮੈਂ ਸਿਰਫ ਸਾਡਾ ਜਿਹੜਾ ਭਾਸ਼ਾਈ ਮੁਹਾਵਰਾ ਹੈ ਉਹ ਜਿਵੇਂ ਬਦਲ ਰਿਹਾ, ਉਹਦੇ ਵਿੱਚ ਜਿਸ ਤਰ੍ਹਾਂ ਦੂਸਰੀਆਂ ਭਾਸ਼ਾਵਾਂ ਦੀ ਘੁਸਪੈਠ ਹੋ ਰਹੀ ਆ, ਉਹਦੇ ਬਾਰੇ ਇੱਕ ਛੋਟੀ ਜਿਹੀ ਟਿੱਪਣੀ ਸੀ। ਆਪਣੇ ਆਪ ਦੇ ਵਿੱਚ ਇਹ ਜਿਹੜੀ ਕਿਤਾਬ ਆ ਬੜੀ ਮੁੱਲਵਾਨ ਆ ਅਤੇ ਮੈਂ ਸਮਝਦਾ ਕਿ ਇਹ ਜ਼ਰੂਰ ਖਿਡਾਰੀਆਂ ਨੂੰ, ਖਾਸ ਕਰਕੇ ਵਾਲੀਬਾਲ ਖਿਡਾਰੀਆਂ ਨੂੰ ਜ਼ਰੂਰ ਇਹ ਕਿਤਾਬ ਪੜ੍ਹਨੀ ਚਾਹੀਦੀ ਆ। ਇਹਦੇ ਨਾਲ ਉਹਨਾਂ ਨੂੰ ਪ੍ਰੇਰਨਾ ਪ੍ਰਾਪਤ ਹੋਵੇਗੀ।